ਪਟਿਆਲਾ ਸ਼ਹਿਰ ਦੇ ਵਿੱਚ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਆਉਣ ਵਾਲੀਆਂ ਚੋਣਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਪਟਿਆਲਾ ਪੁਲਿਸ ਦੇ ਵੱਲੋਂ ਪੂਰੇ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢਿਆ ਗਿਆ। ਇਸ ਦੌਰਾਨ ਐਸਪੀ ਸਿਟੀ ਪਲਵਿੰਦਰ ਸਿੰਘ ਚੀਮਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਚੋਣਾਂ ਨੂੰ ਪੂਰੀ ਤਰ੍ਹਾਂ ਸ਼ਾਂਤੀਪੂਰਵਕ ਅਤੇ ਨਿਰਪੱਖ ਤਰੀਕੇ ਦੇ ਨਾਲ ਸੰਪੂਰਨ ਕਰਨਾ ਉਹਨਾਂ ਦੀ ਪਹਿਲੀ ਜ਼ਿੰਮੇਵਾਰੀ ਹੈ। ਇਸ ਦੇ ਨਾਲ ਉਹਨਾਂ ਨੇ ਕਿਹਾ ਕਿ ਕਾਨੂੰਨ ਵਿਵਸਥਾ ਨੂੰ ਬਣਾਏ ਰੱਖਣ ਦੇ ਲਈ ਸ਼ਹਿਰ ਦੇ ਵਿੱਚ ਪੁਲਿਸ ਦੇ ਵੱਲੋਂ ਲਗਾਤਾਰ ਪੈਟਰੋਲਿੰਗ ਕੀਤੀ ਜਾ ਰਹੀ ਹੈ। ਇਸ ਤਰ੍ਹਾਂ ਫਲੈਗ ਮਾਰਚ ਵੀ ਨਿਯਮਿਤ ਰੂਪ ਦੇ ਵਿੱਚ ਜਾਰੀ ਰਹੇਗਾ ਤਾਂ ਕਿ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਬਣੀ ਰਹੇ ਤੇ ਕਿਸੇ ਵੀ ਪ੍ਰਕਾਰ ਦੀਆਂ ਗਲਤ ਗਤੀਵਿਧੀਆਂ ਨੂੰ ਪਹਿਲੇ ਹੀ ਰੋਕਿਆ ਜਾ ਸਕੇ। ਇਸ ਦੇ ਨਾਲ ਐਸਪੀ ਸਿਟੀ ਨੇ ਹੋਰ ਕੀ ਕੁਝ ਦੱਸਿਆ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸਰ, ਅੱਜ ਚੈਕਿੰਗਸ ਵਗੈਰਾ ਚੱਲ ਰਹੀਆਂ ਨੇ, ਕਿਵੇਂ?
ਸਰ, ਇਹ ਅੱਜ ਫਲੈਗ ਮਾਰਚ ਕੀਤਾ ਜਾ ਰਿਹਾ ਸਿਟੀ ਦੇ ਏਰੀਏ 'ਚ। ਥੋੜਾ ਸਿਟੀ ਦੇ ਏਰੀਆ 1 ਦਾ ਵੀ ਕਵਰ ਕਰਾਂਗੇ ਔਰ ਸਿਟੀ 2 'ਚ ਸਾਡੀਆਂ ਜਿਹੜੀਆਂ ਇਲੈਕਸ਼ਨਸ ਔਨ ਦਾ ਵੇ ਨੇ, ਔਰ ਇੱਕ ਕੌਨਫੀਡੈਂਸ ਬਿਲਡਿੰਗ ਮੈਜ਼ਰ ਹੈ, ਲੋਕਾਂ 'ਚ ਵਿਸ਼ਵਾਸ ਜਾਵੇ ਕਿ ਜਿਹੜੀ ਪੁਲਿਸ ਹੈ ਉਹਨਾਂ ਦੇ ਲਈ ਵਚਨਬੱਧ ਹੈ, ਉਹਨਾਂ ਦੀ ਸਿਕਿਉਰਿਟੀ ਲਈ, ਫ੍ਰੀ ਔਰ ਫੇਅਰ ਇਲੈਕਸ਼ਨ ਲਈ ਉਹਦੇ ਵਿੱਚ। ਔਰ ਇੱਕ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਇਹ ਸੁਨੇਹਾ ਜਾਵੇ ਕਿ ਜੇ ਕੋਈ ਤੁਸੀਂ ਇਹੋ ਜਿਹਾ ਕੰਮ ਕਰਦੇ ਹੋ, ਤੁਹਾਡੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਸੈਂਸਿਟੀਵਿਟੀ ਕਿਵੇਂ ਦੇਖਦੇ ਹੋ, ਕਿਉਂਕਿ ਜੋ ਵੀਡੀਓਜ਼ ਵਾਇਰਲ ਹੋਈਆਂ ਨੇ ਕਾਗਜ਼ ਪਾਉਣ ਵਾਲੀਆਂ ਜਾਂ ਕਿਸ ਤਰੀਕੇ ਦੀਆਂ, ਤਾਂ ਵੋਟਰਸ ਨੂੰ ਕਿਵੇਂ?
ਸਰ, ਸੈਂਸਿਟੀਵਿਟੀ ਅਸੀਂ ਇਦਾਂ ਦੇਖਦੇ ਹਾਂ ਅਸੀਂ ਸਰ, ਮੈਂ ਇਹਦਾ ਦੱਸਣਾ ਚਾਹਾਂਗਾ, ਸੈਂਸਿਟੀਵਿਟੀ ਇਦਾਂ ਦੇਖੀ ਜਾਂਦੀ ਹੈ ਜੀ, ਪਹਿਲਾਂ ਦੇ ਇਨਸੀਡੈਂਟ ਸਾਰੇ ਦੇਖੇ ਜਾਂਦੇ ਨੇ, ਕਿੱਥੇ ਕਿੱਦਾਂ ਦਾ ਇਨਸੀਡੈਂਸ ਹੋਇਆ। ਜਿਵੇਂ ਹੁਣ ਫੋਰ ਐਗਜ਼ਾਮਪਲ ਜੇ ਆਪਾਂ ਦੇਖੀਏ ਕਿ ਜਿਵੇਂ ਹੁਣ ਤੁਸੀਂ ਮੈਨੂੰ ਜ਼ਿਕਰ ਕੀਤਾ, ਤਾਂ ਸਿਟੀ 1 ਤਾਂ ਸਾਡਾ ਸਾਰਾ ਸ਼ਹਿਰ ਆ, ਉਹਦੇ 'ਚ ਤਾਂ ਇਲੈਕਸ਼ਨ ਹੈ ਨਹੀਂ। ਸਿਟੀ 2 'ਚ ਜ਼ਰੂਰ ਹੈ, ਬਟ ਸਿਟੀ 2 'ਚ ਇੱਕ ਸਿੰਗਲ ਵੀ ਇਨਸੀਡੈਂਸ ਇਦਾਂ ਦਾ ਨਹੀਂ ਹੋਇਆ ਜਿਹਦੇ 'ਚ ਕੋਈ ਸੋਸ਼ਲ ਮੀਡੀਆ 'ਚ ਜਾਂ ਵੈਸੇ ਕੋਈ ਇਨਸੀਡੈਂਸ ਕੋਈ ਵਾਇਰਲ ਹੋਇਆ ਹੋਵੇ। ਤੇ ਵੀ are very sure, ਸਾਡੇ ਸੀਨੀਅਰ ਆਫੀਸਰਸ ਵੱਲੋਂ ਸਾਨੂੰ ਬੜੀਆਂ ਸਟ੍ਰਿਕਟ ਡਾਇਰੈਕਸ਼ਨਸ ਨੇ ਕਿ as per law and as per the guidance of Election Commission free and fair election ਕਰਾਇਆ ਜਾਵੇ।
ਚੀਮਾ ਸਾਹਿਬ, ਸਿਟੀ ਦੇ ਵਿੱਚ ਕੀ ਨਾਕੇਬੰਦੀ ਹੋਣਗੀਆਂ, ਪੀਸੀਆਰ ਘੁੰਮਣਗੀਆਂ ਜਾਂ ਕਿੰਨੀ ਕੁ ਡਿਪਲੋਇਮੈਂਟ ਹੋਏਗੀ?
ਬਿਲਕੁਲ ਸਰ, ਜਿਵੇਂ ਹੀ ਹੁਣ ਇਲੈਕਸ਼ਨ ਹੋਰ ਨੇੜੇ ਆਏਗਾ ਤਾਂ ਅਸੀਂ ਰਾਤ ਦੀ ਚੈਕਿੰਗ ਨੂੰ ਵੀ ਇੰਟੈਂਸ ਕਰਾਂਗੇ। ਅਸੀਂ ਮੇਕ ਸ਼ੋਰ ਵੀ ਕਰਾਂਗੇ ਵੀ ਕੋਈ ਬਾਹਰਲਾ ਬੰਦਾ ਆ ਕੇ ਸਟੇ ਨਾ ਕਰੇ, ਤਾਂ ਜੋ ਫ੍ਰੀ ਐਂਡ ਫੇਅਰ ਇਲੈਕਸ਼ਨਸ ਹੋ ਪਾਣ।
ਡਿਪਲੋਇਮੈਂਟਸ ਵਗੈਰਾ ਕਿੰਨੀਆਂ ਨੇ?
ਬਿਲਕੁਲ ਸਰ, ਡਿਪਲੋਇਮੈਂਟਸ ਬਾਹਰੋਂ ਵੀ ਫੋਰਸ ਸਾਨੂੰ ਮਿਲਣੀ ਹੈ ਕਾਫੀ ਵੱਡੀ ਅਮਾਉਂਟ 'ਚ, ਤਾਂ ਜੋ ਨੋਰਮਸ ਉਹਨਾਂ ਨੇ ਦਿੱਤੇ ਨੇ ਔਰ ਸੈਂਸਿਟੀਵਿਟੀ ਨੂੰ ਦੇਖ ਕੇ ਕਾਫੀ ਹੈਵੀ ਡਿਪਲੋਇਮੈਂਟ ਹੋਊਗੀ।
ਪਟਿਆਲਾ ਤੋਂ ਬਿੰਦਰ ਬਾਤਿਸ਼ ਦੀ ਰਿਪੋਰਟ।